ਲਓ ਵੀਰ ਜੀ, ਕੋਈ ਵੀਰ ਆਰਗੈਨਿਕ ਛੱਲੀਆਂ ਖਾਣ ਦਾ ਸ਼ੌਕੀਨ ਹੋਵੇ, ਆਹ ਵੀਰ ਨੇ 6 ਕਿੱਲੇ ਛੱਲੀਆਂ ਬੀਜ ਰੱਖੀਆਂ ਨੇ, ਆਰਗੈਨਿਕ ਮੱਕੀ ਦੀਆਂ ਛੱਲੀਆਂ। ਤੇ ਬਸ 5-6 ਕਿੱਲਿਆਂ ਦੇ ਵਿੱਚ 5-6 ਗੱਟੇ ਖਾਦ ਹੋਊਗੀ ਤੇ ਪੰਜ ਛੇ ਵਾਰੀ ਸਪਰੇਅ ਹੋਈ ਹੈ। ਤੇ ਕੱਲੀ ਕੱਲੀ ਛੱਲੀ ਵਿਖਾਉਣੇ, ਕੱਲਾ ਕੱਲਾ ਦਾਣਾ ਵਿਖਾਉਣੇ ਤੁਹਾਨੂੰ। ਬਾਹਲੀਆਂ ਲੱਕੜਾਂ ਦੀ ਵੀ ਲੋੜ ਨਹੀਂ ਪੈਣੀ ਉਹਨਾਂ ਨੂੰ ਭੁੰਨਣ ਵਾਸਤੇ। ਆ ਜਾਓ ਜੀ। ਲਓ ਜੀ, ਆਹ ਹੈਗੀ ਹੈ ਜੀ ਛੱਲੀ। ਬਸ ਕੱਲਾ ਕੱਲਾ ਦਾਣਾ ਹੈ ਹੀ ਕੱਲਾ ਕੱਲਾ ਇਹਦੇ ਚ ਤਾਂ। ਅੱਛਾ, ਕੱਲਾ ਕੱਲਾ ਦਾਣਾ ਤੁਹਾਨੂੰ ਵਿਖਾਉਣੇ ਆ। ਤੇ ਇਹ ਬਾਹਲੀਆਂ ਲੱਕੜਾਂ ਦੀ ਵੀ ਲੋੜ ਨਹੀਂ ਪੈਂਦੀ ਇਹਨੂੰ ਭੁੰਨਣ ਵਾਸਤੇ। ਤੁਸੀਂ ਮਾਚਸ ਦੀ ਤੀਲੀ ਲੈ ਲਓ, ਉਹਦੇ ਨਾਲ ਹੀ ਭੁੰਨੀ ਜਾਓਗੇ।
ਉਹਦੇ ਨਾਲ ਹੀ ਭੁੰਨੀ
ਬਾਹਲੀਆਂ ਲੱਕੜਾਂ ਦੀ ਲੋੜ ਨਹੀਂ, ਬਿਲਕੁਲ ਆਰਗੈਨਿਕ ਵੀਰ ਵੇਖ ਸਕਦੇ, ਕੱਲਾ ਕੱਲਾ ਦਾਣਾ। ਤੇ ਕਿਸੇ ਨੂੰ ਵੀ ਹੋਵੇ, ਕੋਈ ਵੀਰ ਚਾਹਵਾਨ ਹੋਵੇ, ਅਸੀਂ ਸਕਰੀਨ ਤੇ ਉਸ ਵੀਰ ਦਾ ਨੰਬਰ ਦਿਆਂਗੇ। ਅਜੇ ਤਾਂ ਫਿਰਦਾ ਰੇਟ 'ਚ ਬਾਹਲਾ ਉੱਚਾ, ਤੇ ਥੋੜ੍ਹਾ ਜਿਹਾ ਰੇਟ ਦਾ ਘੱਟ ਲੈਣ ਦਿਓ, ਫਿਰ ਅਸੀਂ ਤੁਹਾਨੂੰ ਸਕਰੀਨ ਤੇ ਨੰਬਰ ਦਿਆਂਗੇ। ਇਸ ਵੀਰ ਨਾਲ ਕਨੈਕਟ ਕਰਕੇ ਤੁਸੀਂ ਆਰਗੈਨਿਕ ਛੱਲੀਆਂ ਖਾ ਸਕਦੇ ਹੋ।
ਛੇ ਗੱਟੇ ਖਾਦ ਦੇ ਪਾਏ ਆ ਤੇ ਵਿੱਚੋਂ ਛੱਲੀਆਂ ਵੀ ਛੇ ਗੱਟੇ ਹੀ ਨਿਕਲਣਗੀਆਂ ਇਹਦੇ, ਬਾਹਲੀਆਂ ਨਿਕਲਦੀਆਂ।